ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਨਾ ਇੱਕ ਖਾਸ ਟੌਪਿਕ ਤੇ ਗੱਲ ਕਰਨੀ ਹੈ, ਪਰ ਉਸ ਤੋਂ ਪਹਿਲਾਂ ਮੈਂ ਇੱਕ ਦੋ ਗੱਲਾਂ ਕਲੀਅਰ ਕਰਦਾ। ਜਿੱਦਾਂ ਕੱਲ੍ਹ ਉਹ ਇੱਕ ਬਾਂਦਰੀ ਜਿਹੀ ਆਈ ਸੀ, ਸੋ ਨਾ ਮੈਂ ਹੁਣ ਇਹ ਡਿਸਾਈਡ ਕੀਤਾ, ਕਿਉਂਕਿ ਮੈਨੂੰ ਸਾਰੇ ਜਣੇ ਇੱਕ ਹੀ ਗੱਲ ਸਮਝਾ ਰਹੇ ਆ ਕਿ ਇਹਨਾਂ ਬਾਂਦਰਾਂ ਨੂੰ ਇਗਨੋਰ ਕੀਤਾ ਜਾਵੇ, ਕਿਉਂਕਿ ਇਹ ਕੀ ਕਰ ਰਹੇ ਆ, ਇਹ ਅਟੈਂਸ਼ਨ ਭਾਲਣ ਆ ਰਹੇ ਆ। ਬਾਕੀ ਮੈਨੂੰ ਇਹ ਵੀ ਪਤਾ ਲੱਗ ਰਿਹਾ ਕਿ ਇਹਨਾਂ ਨੂੰ ਭੇਜ ਕੌਣ ਰਿਹਾ। ਪਹਿਲਾਂ ਕੈਨੇਡਾ ਵਾਲਿਆਂ ਨੂੰ ਵੀ ਕਿਸੇ ਨੇ ਭੇਜਿਆ ਸੀ ਮੇਰੇ ਮੇਰੀ ਪਰਸਨਲ ਇਨਫੋਰਮੇਸ਼ਨ ਦੇ ਕੇ। ਹੁਣ ਇਸ ਕੁੜੀ ਨੂੰ ਵੀ ਜਿੱਥੇ ਤੱਕ ਮੈਨੂੰ ਸ਼ੱਕ ਪੈਂਦਾ ਆ, ਕਿਉਂਕਿ ਕੋਈ ਬਿਨਾਂ ਗੱਲ ਤੋਂ ਉੱਠ ਕੇ ਕਿਸੇ ਦੀ ਫੈਮਿਲੀ ਨੂੰ ਟਾਰਗੇਟ ਨਹੀਂ ਕਰਦਾ, ਤੇ ਕਿਸੇ ਨੂੰ ਵੀ ਕੋਈ ਪਰਸਨਲ ਇਨਫੋਰਮੇਸ਼ਨ ਕਿੱਦਾਂ ਪਤਾ ਲੱਗ ਰਹੀ ਆ, ਉਹ ਮੈਨੂੰ ਵੀ ਪਤਾ ਲੱਗ ਰਿਹਾ ਆ। ਬਟ ਹੁਣ ਮੈਨੂੰ ਲੱਗਦਾ ਕੁਝ ਜ਼ਿਆਦਾ ਸਖਤ ਕਦਮ ਚੱਕਣਾ ਪੈਣਾ। ਪਹਿਲਾਂ ਮੈਂ ਥੋੜ੍ਹਾ ਚੁੱਪ ਸੀ, ਪਰ ਮੈਨੂੰ ਪਤਾ ਕਿ ਮੈਂ ਹੁਣ ਕੀ ਕਰਨਾ ਆ। ਹੁਣ ਭਾਵੇਂ ਕਿਸੇ ਦੀਆਂ ਚੀਕਾਂ ਨਿਕਲਣ, ਜੋ ਮਰਜ਼ੀ ਆ, ਬੰਦਾ ਇੱਕ ਹੀ ਆ, ਠੀਕ ਆ ਯਾਰ। ਬੱਚਿਆਂ ਨੂੰ ਹੀ ਆਪਣਿਆਂ ਨੂੰ ਟਾਰਗੇਟ ਕਰਾਈ ਜਾਣਾ ਕਿੱਧਰ ਦੀ ਅਕਲਮੰਦੀ ਆ? ਸੋ ਉਹ ਬੰਦਾ ਕਿਸੇ ਦਾ ਨਹੀਂ ਹੋ ਸਕਦਾ। ਉਹ ਬੰਦਾ ਕਿਸੇ ਦਾ ਜੋ ਜੋ ਬੱਚਿਆਂ ਦਾ ਹੈ ਨਹੀਂ, ਉਹ ਕਿਸੇ ਦਾ ਵੀ ਹੈ ਨਹੀਂ। ਸੋ ਹੁਣ ਮੈਂ ਇੱਥੇ ਇਹ ਗੱਲ ਕਰਨ ਲੱਗੀ ਆ ਕਿ ਬਹੁਤ ਕੇਸ ਆ ਰਹੇ ਆ ਕਿ ਜਿੱਦਾਂ ਕਿ ਕੈਨੇਡਾ ਤੋਂ, ਨਿਊਜ਼ੀਲੈਂਡ ਤੋਂ, ਇੱਕ ਇੱਕ ਰੀਸੈਂਟ ਟੀਪੂਕੀ ਤੋਂ ਆਇਆ ਸੀ। ਉਸ ਤੋਂ ਬਾਅਦ ਕੱਲ੍ਹ ਪਰਸੋਂ ਮੇਰੀ ਗੱਲ ਹੋਈ ਕ੍ਰਾਈਸਟਚਰਚ, ਕੱਲ੍ਹ ਗੱਲ ਹੋਈ ਰਾਤੀ, ਤੇ ਉਹ ਭੈਣ ਵੀ ਬੜੀ ਪ੍ਰੋਬਲਮ ਸੀ। ਮੇਰਾ ਹੋ ਗਿਆ ਕੇਸ, ਜਾਂ ਦੋ ਤਿੰਨ ਭੈਣਾਂ ਮੇਰੀਆਂ, ਇੱਕ ਦੋ ਤਿੰਨ, ਹਾਂ ਚਾਰ ਪੰਜ ਭੈਣਾਂ ਮੇਰੀਆਂ ਹੈਗੀਆਂ ਕੈਨੇਡਾ ਤੋਂ, ਜਿਨ੍ਹਾਂ ਦਾ ਇੱਕ ਹੀ ਕੇਸ ਆ। ਪਤਾ ਕੀ? ਕਿ ਉਹਨਾਂ ਦੀਆਂ ਸੱਸਾਂ ਆਈਆਂ, ਸਾਡਾ ਬਹੁਤ ਸਮੂਥਲੀ ਚੱਲ ਰਿਹਾ ਸੀ ਤੇ ਸਾਡਾ ਘਰ ਖਰਾਬ ਕਰ ਗਈਆਂ, ਤੇ ਬਾਅਦ ਚੋਂ ਇਹੀ ਧਮਕੀ ਲਾ ਕੇ ਗਈਆਂ ਕਿ ਅਸੀਂ ਤੇਰਾ ਘਰ ਬਸਣ ਨਹੀਂ ਦੇਣਾ। ਕੁਛ ਨੇ ਇਹ ਕਿਹਾ ਕਿ ਜੇ ਤੂੰ ਸਾਨੂੰ ਨਾ ਬੁਲਾਇਆ ਵਾਪਸ ਤਾਂ ਮੇਰਾ ਮੁੰਡੇ ਨੇ ਤੇਰੇ ਨਾਲ ਟਿਕਣਾ ਨਹੀਂ। ਇਹ ਚੀਜ਼ ਮੇਰੇ ਨਾਲ ਵੀ ਹੋਈ ਸੀ। ਦੂਸਰੀ ਗੱਲ ਤੇ ਕਿ ਮੈਂ ਜੇ ਮੈਂ ਤੈਨੂੰ ਇੰਨਾ ਰਹਿਣ ਨਹੀਂ ਦੇਣਾ ਤੇ ਤੇਰਾ ਘਰ ਮੈਂ ਬਸਣ ਨਹੀਂ ਦੇਣਾ, ਐਦਾਂ ਦਾ ਕੁਛ। ਇੱਕ ਹੀ ਚੀਜ਼ ਹੋ ਰਹੀ ਆ। ਤੇ ਕਈ ਵੀਰਿਆਂ ਦੀ ਕੰਪਲੇਂਟ ਇਹ ਆ ਕਿ ਉਹਨਾਂ ਦੀਆਂ ਜਿਹੜੀਆਂ ਜਨਾਨੀਆਂ ਆ ਕਈ, ਉਹ ਅੱਠ ਅੱਠ ਘੰਟੇ ਫੋਨ ਤੇ ਲੱਗੀਆਂ ਰਹਿੰਦੀਆਂ ਆਪਣੀ ਮਾਂ ਨਾਲ। ਵਿਆਹ ਤੋਂ ਬਾਅਦ 'ਚ ਉਹ ਸਾਨੂੰ ਟਾਈਮ ਹੀ ਨਹੀਂ ਦਿੰਦੀਆਂ। ਘਰ ਕੰਮ ਤੋਂ ਆਈਏ ਤਾਂ ਮੰਮੀ ਨਾਲ ਲੱਗੀ ਹੁੰਦੀ ਆ, ਸਵੇਰ ਨੂੰ ਕੰਮ ਤੇ ਜਾਈਏ ਤਾਂ ਮੰਮੀ ਨਾਲ। ਵੀ ਕਿਹੜੀਆਂ ਗੱਲਾਂ ਜਿਹੜੀਆਂ ਇੱਦਾਂ ਦੀਆਂ ਮੁੱਕਦੀਆਂ ਨਹੀਂ, ਵਿਆਹ ਤੋਂ ਪਹਿਲਾਂ ਜਿਹੜੀਆਂ ਖਤਮ ਹੀ ਨਹੀਂ ਹੋਈਆਂ। ਦੇਖੋ, ਉਹਨਾਂ ਭੈਣਾਂ ਨੂੰ ਮੈਂ ਸਮਝਾਉਂਦੀ ਹਾਂ, ਥੋੜ੍ਹੀਆਂ ਬੰਦੀਆਂ ਬਣੋ ਤੁਸੀਂ ਵੀ। ਤੇ ਅੱਠ ਅੱਠ ਘੰਟੇ ਆਪਣੀ ਮਾਂ ਨਾਲ ਹੀ ਲੱਗੇ ਰਹਿਣਾ, ਇਹ ਵੀ ਕਿਹੜੀ ਅਕਲਮੰਦੀ? ਥੋੜ੍ਹਾ ਜਿਹਾ ਆਪਣੇ ਘਰ ਵਾਲੇ ਵੱਲ ਵੀ ਤੇ ਆਪਣੇ ਘਰ ਵੱਲ ਧਿਆਨ ਦਿਓ, ਹਨਾ। ਹੁਣ ਆਪਾਂ ਗਾਂਹ ਆ ਗਏ ਆ, ਮਾਂ ਪਿਓ ਛੱਡੇ ਨਹੀਂ ਜਾਂਦੇ ਹੁੰਦੇ। ਨਾ ਤਾਂ ਦੇਖੋ ਮੁੰਡਾ ਆਪਣੇ ਮਾਂ ਪਿਓ ਛੱਡ ਸਕਦਾ, ਨਾ ਕੁੜੀਆਂ ਛੱਡ ਸਕਦੀਆਂ। ਮਾਂ ਪਿਓ ਸਾਰੀ ਜ਼ਿੰਦਗੀ ਨਹੀਂ ਛੁੱਟਦੇ। ਦੇਖੋ, ਭਾਵੇਂ ਮਾਂ ਪਿਓ ਦਾ ਕਸੂਰ ਹੀ ਹੋਵੇ, ਪਰ ਕਹਿੰਦੇ ਹੁੰਦੇ ਆ ਨਾ, ਇੱਕ ਕਰ ਕਰਜ਼ਾ ਮੂਹਰੇ ਆ ਜਾਂਦਾ। ਪਤਾ ਕੀ?
ਸਾਨੂੰ ਅਸੀਂ ਜਦੋਂ ਆਪਣੇ ਬੱਚੇ ਪਾਲਦੇ ਹਾਂ, ਸਾਨੂੰ ਪਤਾ ਅਸੀਂ ਕਿੱਦਾਂ ਰਾਤਾਂ ਜਾਗਦੇ ਹਾਂ। ਮੈਂ ਅੱਜ ਵੀ ਸੁੱਤੀ ਨਹੀਂ ਹੈਗੀ because ਉਹ ਅਨਸੈਟਲ ਸੀਗਾ, ਹੁਣ ਸੁੱਤਾ ਪਿਆ। ਤੇ ਇੱਕ ਮੇਰਾ ਨੱਕ ਵੀ ਇਗਨੋਰ ਕਰਿਓ, ਸੁੱਤੇ ਪਏ ਠੋਕ ਦਿੰਦਾ ਮੁੱਕਾ ਮੱਕਾ ਤੇ ਮੇਰਾ ਨੱਕ ਨੂੰ ਪੂਰਾ ਛਿੱਲ ਧਰਦਾ ਕਈ ਵਾਰ, ਤੇ ਕੱਲ੍ਹ ਦਾ ਵੀ ਇੱਦਾਂ ਹੋਇਆ ਵਿਆ। ਤੇ ਉਹ ਆਪਾਂ ਨੂੰ ਕਿੰਨਾ ਸਫਰ ਕਰਦੀਆਂ ਆਪਾਂ ਜਨਾਨੀਆਂ ਕਿ ਰਾਤ ਭਰ ਬਹਿ ਕੇ ਬੱਚਾ ਆਪਾਂ ਗੋਦੀ 'ਚ ਲੈ ਕੇ ਬੈਠਣਾ, ਰਾਤ ਰਾਤ ਭਰ ਸੌਣਾ ਨਹੀਂ। ਕਈ ਵਾਰ ਮੇਰੇ ਦੋ ਦੋ ਦਿਨ ਇੱਦਾਂ ਲੰਘ ਜਾਂਦੇ ਆ, ਕਿਉਂਕਿ ਜਦੋਂ ਫਿਰ ਉਹਦੇ ਸੌਣ ਦਾ ਟਾਈਮ ਹੁੰਦਾ ਫਿਰ ਮੈਨੂੰ ਨੀਂਦ ਨਹੀਂ ਆਉਂਦੀ, ਤੇ ਜਦੋਂ ਮੈਨੂੰ ਨੀਂਦ ਆਉਂਦੀ ਆ ਉਹ ਮੈਨੂੰ ਉਠਾ ਦਿੰਦਾ। ਇਹ ਹਰ ਮਾਂ ਨਾਲ ਹੁੰਦਾ ਹੋਣਾ ਘਰੇ, ਤੇ ਇੱਦਾਂ ਹੀ ਸਾਡੀਆਂ ਮਾਵਾਂ ਨੇ ਵੀ ਸਾਡੇ ਨਾਲ ਕੀਤਾ ਹੋਣਾ ਆ। ਸੋਚ ਕੇ ਦੇਖੋ ਮਾੜਾ ਜਿਹਾ, ਚਾਹੇ ਉਹ ਮੁੰਡਿਆਂ ਦੀਆਂ ਮਾਵਾਂ ਆ ਚਾਹੇ ਕੁੜੀਆਂ ਦੀਆਂ। ਜੇ ਇਹ ਸੋਚਿਆ ਜਾਵੇ ਕਿ ਯਾਰ ਉਹਨਾਂ ਦੀ ਮਾਵਾਂ ਨੇ ਵੀ ਉਹਨਾਂ ਨੂੰ ਕਿ ਉਹ ਕੀਤਾ ਹੋਣਾ ਆ, ਹਨਾ, ਵੀ ਉਹਨਾਂ ਨੂੰ ਕਿੰਨਾ ਜਾਗ ਜਾਗ ਕੇ ਰਾਤਾਂ ਕੱਟੀਆਂ ਹੋਣੀਆਂ ਉਹਨਾਂ ਵਾਸਤੇ, ਸਾਰਾ ਦਿਨ ਮਾਂ ਨੇ ਪਿੱਛੇ ਰਹਿਣਾ ਬੱਚੇ ਦੇ, ਹਨਾ, ਤੇ ਕਿੰਨਾ ਔਖਾ ਹੁੰਦਾ ਆ ਇੱਕ ਜਨਾਨੀ ਵਾਸਤੇ। ਸੋ ਇਸ ਲਈ ਮੈਂ ਮਾਵਾਂ ਦੀ ਇਹ ਚੀਜ਼ ਲਈ ਸਮਝਦੀ ਹਾਂ ਨਾ ਜਦੋਂ, ਫਿਰ ਉਹਨਾਂ ਦਾ ਇਹ ਚੀਜ਼ ਦਾ ਕਰਜ਼ਾ ਮੂਹਰੇ ਆ ਜਾਂਦਾ। ਗਲਤੀਆਂ ਮਾਂ ਪਿਓ ਦੀਆਂ ਹੁੰਦੀਆਂ, ਪਰ ਕਈ ਮਾਂ ਪਿਓ ਇੰਨੇ ਕੁ ਲਾਲਚੀ ਹੋ ਚੁੱਕੇ ਆ, ਉਹ ਜ਼ਿਆਦਾ ਕੰਮ ਖਰਾਬ ਆ। ਦੇਖੋ, ਘਰ ਨੂੰ ਜੋੜਿਆ ਜਾਂਦਾ, ਨਾ ਕਿ ਤੋੜਿਆ ਜਾਂਦਾ। ਹੁਣ ਮੇਰੇ ਕੇਸ ਦੇ ਵਿੱਚ ਦੋ ਗੱਲਾਂ ਸੀ। ਜੇ ਮੈਂ ਇਹ ਕਹਿ ਦੇਵਾਂ ਕਿ ਸਾਰੀਆਂ ਹੀ ਸੱਸਾਂ ਇੱਦਾਂ ਦੀਆਂ ਹੁੰਦੀਆਂ, ਸਾਰੀਆਂ ਵੀ ਨਹੀਂ ਹੁੰਦੀਆਂ। ਮੇਰੀ ਜਿਹੜੀ ਪਹਿਲੀ ਸੱਸ ਸੀ, ਉਹ ਘਰ ਜੋੜ ਜੋੜਨ ਵਾਲੇ ਸੀਗੇ। ਉਹ ਸਾਡਾ ਟੁੱਟਦਾ ਪਿਆ ਸੀ, ਉਹਨਾਂ ਨੇ ਬੜਾ ਜ਼ੋਰ ਲਾਇਆ ਇੱਦਾਂ ਕਿ ਜੁੜ ਜਾਵੇ ਜੁੜ ਜਾਵੇ, ਪਰ ਨਹੀਂ ਜੁੜਨਾ ਸੀ। ਉਦੋਂ ਹੈ ਵੀ ਬਚਪਨ ਸੀ ਇੱਕ, ਉਮਰਾਂ ਵੀ ਛੋਟੀਆਂ ਸੀ, ਗੁੱਸਾ ਜ਼ਿਆਦਾ ਸੀ ਦੋਨੇ ਪਾਸੇ, ਨਹੀਂ ਜੁੜਨਾ ਸੀ ਉਹ ਘਰ। ਚਲੋ ਕੋਈ ਨਹੀਂ, ਉਹ ਹੋਇਆ ਜੋ ਹੋਇਆ। ਬਹੁਤ ਦੁੱਖ ਲੱਗਾ ਉਹਨਾਂ ਦੋਨਾਂ ਨੂੰ, ਕਿਉਂਕਿ ਮੈਨੂੰ ਮੈਨੂੰ ਬੱਚਿਆਂ ਤਰ੍ਹਾਂ ਪਿਆਰ ਕਰਦੇ ਸੀ। ਜੋ ਨੈਕਸਟ ਲੈਵਲ ਤੇ ਆਇਆ ਕੰਮ, ਉਹ ਕਹਿੰਦੀ ਘਰ ਟੁੱਟ ਜੇ, ਦਫਾ ਹੋ ਜੇ, ਮੁੰਡਾ ਫੜਾ ਇੱਧਰ, ਤੂੰ ਮਰ। ਪੈਸਾ, ਭੁੱਖ ਮਰਦੀ ਨਹੀਂ। ਪਤਾ ਕਿਉਂ? ਜਦੋਂ ਘਰ 'ਚ ਆਪਣੇ ਜਿਹੜੇ ਤਾਂ ਰੱਜੇ ਪੁੱਜੇ ਹੁੰਦੇ ਘਰੋਂ, ਉਹਨਾਂ ਦਾ ਕੁਛ ਨਹੀਂ ਹੁੰਦਾ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਜਿਨ੍ਹਾਂ ਨੇ ਕੁਛ ਦੇਖਿਆ ਨਹੀਂ ਹੁੰਦਾ ਘਰੋਂ, ਖਾਲੀ ਹੁੰਦੇ ਆ, ਤੇ ਉਹਨਾਂ ਨੂੰ ਕੁੜੀ ਇੱਥੇ ਤੱਕ ਲੈ ਜਾਂਦੀ ਆ, ਫਿਰ ਉਹਨਾਂ ਦਾ ਥੋੜ੍ਹਾ ਜਿਹਾ ਸੈੱਟ ਹੋਣ ਲੱਗ ਪੈਂਦਾ ਕੰਮ, ਫਿਰ ਉਹਨਾਂ ਨੂੰ ਹੋਰ ਭੁੱਖ ਵੱਧ ਜਾਂਦੀ ਆ, ਭੁੱਖੋਂ ਭੁੱਖੋਂ ਸ਼ੁਰੂ ਹੋ ਜਾਂਦੀ ਹੋਰ। ਸੋ ਮੈਂ ਇਹ ਕਹੂੰਗੀ, ਦੇਖੋ, ਨਾ ਤਾਂ ਕੁੜੀਆਂ ਮੁੰਡਿਆਂ ਨੂੰ ਟੋਕਿਆ ਕਰੋ ਕਿ ਉਹ ਆਪਣੇ ਘਰ ਨਾਲ ਗੱਲ ਕਰਨ। ਹੁਣ ਕਈ ਭੈਣਾਂ ਇਹ ਵੀ ਧਮਕੀਆਂ ਲਾ ਚੁੱਕੀਆਂ ਵੀਰਿਆਂ ਨੂੰ ਕਿ ਜੇ ਤੂੰ ਘਰੇ ਗੱਲ ਕੀਤੀ ਮੈਂ ਤਲਾਕ ਲੈ ਲੈਣਾ ਤੇਰੇ ਨਾਲ, ਜੇ ਤੂੰ ਆਪਣੇ ਮਾਂ ਪਿਓ ਨਾਲ ਗੱਲ ਕੀਤੀ ਮੈਂ ਤਲਾਕ ਲੈ ਲੈਣਾ ਤੇਰੇ ਨਾਲ। ਇਹ ਗਲਤ ਆ, ਬਹੁਤ ਗਲਤ ਆ, ਸਿਰਾਸਰ ਗਲਤ ਆ। ਮੁੰਡੇ ਨੂੰ ਵੀ ਆਪਣੇ ਮਾਂ ਪਿਓ ਨਾਲ ਗੱਲ ਕਰਨ ਦਿਓ, ਤੇ ਮੁੰਡੇ ਵੀ ਨਹੀਂ ਟੋਕ ਸਕਦੇ ਕੁੜੀ ਨੂੰ ਆਪਣੇ ਮਾਂ ਪਿਓ ਨਾਲ ਗੱਲ ਕਰਨ ਨੂੰ, ਪਰ ਲਿਮਟ ਹੁੰਦੀ ਇੱਕ। ਦਿਨ 'ਚ ਕਿੰਨਾ ਘੰਟੇ ਗੱਲ ਕਰਨ ਦੇ, ਮਾੜਾ ਜਿਹਾ ਫੋਨ ਕਰੋ, ਹਾਂਜੀ ਠੀਕ ਠਾਕ ਹੈ, ਤੁਸੀਂ ਠੀਕ ਠਾਕ ਹੈ, that's it. ਇਹ ਇਹ ਕੀ ਕਿ ਦੋ ਦੋ ਤਿੰਨ ਤਿੰਨ ਘੰਟੇ ਉਹਦੀਆਂ ਚੁਗਲੀਆਂ, ਉਹਦੀਆਂ ਚੁਗਲੀਆਂ, ਪਿੰਡ ਵਾਲੀਆਂ ਚੁਗਲੀਆਂ, ਉਹ ਇਹ ਕੰਮ ਨਾ ਨਾ ਕਰਿਆ ਕਰੋ। ਆਪਣੇ ਬਾਅਦ 'ਚੋਂ ਕੰਮ ਵੱਲ ਧਿਆਨ ਦਿਓ। ਤੇ ਦੂਸਰੀ ਗੱਲ, ਜਿਹੜਾ ਇਹ ਮੇਨ ਮੁੱਦਾ ਛਿੜਿਆ ਹੋਇਆ ਕਿ ਜਿਹੜੀਆਂ ਕੁੜੀਆਂ ਭੈਣਾਂ ਨੂੰ ਇਹ ਚੱਕਰ ਪੈ ਰਿਹਾ ਵੀ ਆ ਕੇ ਮੁੰਡਿਆਂ ਦੇ ਘਰ ਤੋੜ ਕੇ ਚੱਲ ਜਾਂਦੀਆਂ, ਇਹਨਾਂ ਨੂੰ ਨਰਕਾਂ ਜਗ੍ਹਾ ਨਹੀਂ ਮਿਲਣੀ, ਤਾਂ ਬੁਢਾਪਾ ਰੜ ਰੜ ਕੇ ਜਾਣਾ। ਜਿਹੜੀਆਂ ਜ਼ਿਆਦਾ ਹੀ ਜਲੂਸ ਨਿਕਲ ਰਿਹਾ ਜਿਨ੍ਹਾਂ ਦਾ, ਇੰਨਾ ਜ਼ਿਆਦਾ ਲਾਲਚ ਵਧਿਆ ਹੋਇਆ ਜਿਨ੍ਹਾਂ ਦਾ, ਇਹਨਾਂ ਨੂੰ ਜਦੋਂ ਤੁਹਾਨੂੰ ਪਤਾ ਹੁੰਦਾ ਨਾ ਯਾਰ, ਮੈਂ ਵੀਰਿਆਂ ਨੂੰ ਵੀ ਸਮਝਾਉਂਦੀ ਆ, ਆਪਣੇ ਮਾਂ ਪਿਓ ਨੂੰ ਫਟਕ ਦੇਣੀ ਸਪਾਂਸਰਸ਼ਿਪ ਦੇਣੀ ਬੰਦ ਕਰੋ। ਪਹਿਲਾਂ ਆਪਣਾ ਰਿਲੇਸ਼ਨਸ਼ਿਪ ਨੂੰ ਇੰਨਾ ਕੁ ਸਥਿਰ ਕਰੋ ਕਿ ਤੁਹਾਨੂੰ ਤੁਹਾਡੇ ਮਾਂ ਪਿਓ ਵਿੱਚ ਆ ਕੇ ਤੋੜ ਨਾ ਸਕਣ। ਹੁਣ ਇਹ ਦੇਖ, ਇਹ ਐਗਜ਼ਾਮਪਲ ਲਿਆ ਕਰੋ ਕਿ ਤੁਹਾਡੇ ਘਰ 'ਚ ਕਿੰਨੇ ਕੁ ਤਲਾਕ ਹੋਏ ਆ, ਤੁਹਾਡੇ ਮਾਂ ਪਿਓ ਨੇ ਕਿੰਨਾ ਕੁ ਸੈਪਰੇਸ਼ਨ ਕੀਤੀ ਆ। ਲੜ ਲੜ ਕੇ ਜੁੰਡੇ ਪੱਟ ਲੈਂਦੇ ਸੀ ਇੱਕ ਦੂਜੇ ਦੇ, ਸ਼ਾਮ ਨੂੰ ਫੇਰ ਇੱਕੋ ਜਿਹੇ ਹੋ ਜਾਂਦੇ ਸੀ, ਪਰ ਕਦੇ ਮੂੰਹ 'ਚ ਡਿਵੋਰਸ ਦੀ ਗੱਲ ਨਹੀਂ ਸੀ ਹੁੰਦੀ। ਕਦੇ ਤੁਹਾਡਾ ਪਿਓ ਨੇ ਕਦੇ ਸੁਣਿਆ ਮੈਂ ਛੱਡ ਦੇਣੀ ਆ, ਮੈਂ ਭੈਣ ਚੋ ਮੈਂ ਤੈਨੂੰ ਤਲਾਕ ਦੇ ਦੇਣਾ? ਕਦੇ ਸੁਣਿਆ? ਆਪਾਂ ਨਹੀਂ ਸੁਣਿਆ ਕਦੇ, ਕਿਉਂਕਿ ਉਹ ਇੱਕ ਬੰਦੇ ਮਰਦ ਸੀਗੇ। ਤੁਸੀਂ ਕੀ ਕਰ ਰਹੇ ਆ? ਆਪਣੀਆਂ ਮਾਵਾਂ ਪਿੱਛੇ ਲੱਗ ਕੇ ਘਰ ਤੇ ਹੱਥ ਚੁੱਕਣ ਲੱਗ ਪੈਂਦੇ ਆ, ਮਾਵਾਂ ਪਿੱਛੇ ਲੱਗ ਕੇ ਕਦੇ ਜਨਾਨੀਆਂ ਨੂੰ ਦੁਖੀ ਕਰਨ ਲੱਗ ਪੈਂਦੇ ਆ। ਫਿਰ ਜਦੋਂ ਜਨਾਨੀ ਆਪਣੇ ਕਲੇਸ਼ ਤੇ ਉਤਰ ਜਾਂਦੀ, ਫਿਰ ਤੁਹਾਨੂੰ ਜਨਾਨੀ ਤੋਂ ਉੱਦਾਂ ਫਰਸਟ੍ਰੇਸ਼ਨ ਹੋ ਜਾਂਦੀ, ਫਿਰ ਤੁਸੀਂ ਟੈਚੀ ਚੱਕ ਕੇ ਭੱਜਦੇ ਆ। ਇੱਕ ਭਗੌੜਿਆਂ ਵਾਲਾ ਕੰਮ ਬਹੁਤ ਸ਼ੁਰੂ ਹੋਇਆ। ਟੀ ਟੀਪੂਕੀ ਵਾਲੀ ਭੈਣ ਕਹਿੰਦੀ ਤੇ ਇੱਕ ਉਹ ਕ੍ਰਾਈਸਟਚਰਚ ਵਾਲੀ ਭੈਣ ਕਹਿੰਦੀ, ਕਹਿੰਦੀ ਭਗੌੜਾ ਸੀ। ਮੈਂ ਕਿਹਾ ਉਹ ਕਿੱਦਾਂ? ਕਹਿੰਦੀ ਟੈਚੀ ਚੁੱਕ ਕੇ ਆਉਂਦਾ ਸੀ, ਕਦੇ ਟੈਚੀ ਚੱਕ ਕੇ ਆ ਜਾਂਦਾ ਸੀ, ਕਦੇ ਚੱਲ ਜਾਂਦਾ ਸੀ, ਕਦੇ ਚੱਲ ਜਾਂਦਾ ਸੀ, ਕਦੇ ਆ ਜਾਂਦਾ ਸੀਗਾ। ਮੈਂ ਕਿਹਾ ਕੀ ਗੱਲ, ਇਹ ਮਾਸੀ ਦਾ ਘਰ ਸੀ? ਆਹ ਗੱਲ ਵੀ ਸਹੀ, ਇਹ ਮੇਰੇ ਨਾਲ ਵੀ ਹੋਇਆ। ਗੱਲ ਇੱਦਾਂ, ਇਹ ਜਿਹੜਾ ਟੈਚੀ ਚੁੱਕ, ਜਿਹਨਾਂ ਦੇ ਚੱਕਰ ਪੈ ਜਾਣ ਨਾ ਪੈਰਾਂ ਨੂੰ, ਉਹਨੂੰ ਰੋਕੀਦਾ ਨਹੀਂ ਹੁੰਦਾ, ਉਹਨੂੰ ਖੁਦ ਹੀ ਬਾਹਰ ਕੱਢ ਦਈਦਾ ਹੁੰਦਾ ਘਰੋਂ, ਫਿਰ ਚੱਲ ਨਿਕਲ, ਜੋ ਟਿਕਣਾ ਹੀ ਨਹੀਂ। ਤੇ ਗੱਲ ਮੇਨ ਆ ਕਿ ਆਪਣੇ ਮਾਂ ਪਿਓ ਦੀ ਸਪਾਂਸਰ ਨਾ ਥੋੜ੍ਹੀ ਜਿਹੀ ਘਟਾਓ। ਇਹਦਾ ਹੱਲ ਇਹੀ ਆ ਕਿ ਜੇ ਲਵਾਉਣਾ ਮਾਂ ਪਿਓ ਦਾ ਇਕੱਠੇ ਦਾ ਲਵਾਓ, ਨਹੀਂ ਤਾਂ ਬੁੜੀਆਂ ਇਕੱਲੀਆਂ ਨੂੰ ਸੱਦਣ ਦਾ ਫਾਇਦਾ ਨਹੀਂ, ਕਿਉਂਕਿ ਬੁੜੀਆਂ ਦੀ ਹੁੰਦੀ ਗੁੱਤ ਪਤਾ ਹੀ ਹੈ ਤੁਹਾਨੂੰ। ਮੈਂ ਨਹੀਂ ਇਸ ਇਹ ਗੱਲ ਕਹਿਣੀ ਕਿ ਦੇਖੋ ਹਰ ਕੋਈ ਇੱਦਾਂ ਦੀ ਨਹੀਂ ਜਨਾਨੀ ਹੁੰਦੀ, ਕਈਆਂ ਨੂੰ ਅਕਲ ਹੁੰਦੀ ਆ, ਸੋਝੀ ਹੁੰਦੀ ਆ, ਪਰ ਕਈ ਮਾਵਾਂ ਨੂੰ ਨਹੀਂ ਹੁੰਦੀ ਜਿਹੜੇ ਪੈਸੇ ਦੀਆਂ ਭੁੱਖੀਆਂ ਆ। ਉਹਨਾਂ ਨੂੰ ਇੰਡੀਆ ਰਹਿਣ ਦਿਆ ਕਰੋ, ਉਹਨਾਂ ਦੀ ਜ਼ਿੰਮੇਵਾਰੀ ਚੱਕੋ। ਮੈਂ ਨਹੀਂ ਕਹਿੰਦੀ ਜ਼ਿੰਮੇਵਾਰੀ ਨਾ ਚੱਕੋ, ਉਹਨਾਂ ਦੀ ਜ਼ਿੰਮੇਵਾਰੀ ਚੱਕੋ। ਮਾਂ ਜ਼ਿੰਮੇਵਾਰੀ ਹੁੰਦੀ ਆ, ਚੱਕਣੀ ਪੈਂਦੀ ਆ, ਠੀਕ ਆ। ਜੋ ਉਹਨੂੰ ਪੈਸਾ ਧੇਲਾ ਚਾਹੀਦਾ ਪਿੱਛੇ ਭੇਜੋ। ਈਵਨ ਮੈਂ ਕੁੜੀ ਨੂੰ ਵੀ ਕਹੂੰਗੀ ਕਿ ਹਾਂ ਤੁਸੀਂ ਰਲ ਕੇ ਜੇ ਭੇਜਣ ਵਾਲਾ ਚੀਜ਼ ਆ ਭੇਜੋ, ਪਰ ਜੇ ਉਹ ਫਿਰ ਵੀ ਤੰਗ ਕਰਦੀ ਆ, ਇੱਕ ਨਾ ਉੱਥੇ ਬੈਠੀਆਂ ਕਹਿੰਦੀ ਜ਼ਹਿਰ ਪਾਈ ਜਾਂਦੀਆਂ ਮੁੰਡਿਆਂ ਦੇ ਦਿਲ 'ਚ, ਪੋਇਜ਼ਨ ਇੱਥੇ ਪਾਈ ਜਾਂਦੀਆਂ, ਐਂ ਕਰ ਲਾ ਉਹ ਕਰ ਲਾ, ਜਿੱਦਾਂ ਇਹਨਾਂ ਨੂੰ ਪੂਰੇ ਕਿਤੇ ਬਾਹਰਲੀਆਂ ਕੰਟਰੀਆਂ ਦੇ ਰੂਲ ਪਤਾ, ਕਿਤੇ ਵੀ ਆਈ ਪੀ ਲੱਗੀਆਂ ਰਹੀਆਂ ਆ, ਔਰ ਉੱਦਾਂ ਦੇ ਡੰਗਰ ਇਹ ਜਿਹੜੇ ਮਗਰ ਲਾ ਕੇ ਉਹਨਾਂ ਦੇ ਰੂਲ ਫੋਲੋ ਕਰਦੇ, ਇਹਨਾਂ ਨੂੰ ਆਪ ਇੱਥੇ ਪਤਾ ਹੀ ਨਹੀਂ ਹੁੰਦਾ। ਇੱਥੇ ਇਹ ਦਸ ਦਸ ਸਾਲ ਤੋਂ ਚਾਰ ਚਾਰ ਸਾਲ ਤੋਂ ਰਹਿਣ ਦੇ ਹੁੰਦੇ, ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇੱਥੇ ਦੇ ਰੂਲ ਆ, ਮਾਂ ਦੇ ਰੂਲਾਂ ਦੇ ਹਿਸਾਬ ਨਾਲ ਚੱਲਣਾ, ਫਿਰ ਆਪਣੀ ਪੜਵਾ ਕੇ ਬਹਿ ਜਾਂਦੇ ਮੂਹਰਿਓਂ। ਗੱਲ ਕੀ ਆ, ਮੇਨ ਗੱਲ ਇਹ ਕਹੂੰਗੀ ਕਿ ਮਾਂ ਪਿਓ ਛੱਡੇ ਨਹੀਂ ਜਾਂਦੇ ਹੁੰਦੇ, ਉਹਨਾਂ ਦੀ ਸੁਣੋ, ਬਟ ਓਨੀ ਸੁਣੋ ਜਿੰਨੀ ਤੁਹਾਨੂੰ ਲੋੜ ਆ, ਕਿਉਂਕਿ ਲਾਈਫ ਹੁਣ ਤੁਹਾਡੀ ਸਟਾਰਟ ਹੋ ਚੁੱਕੀ ਆ, ਉਹਨਾਂ ਦੀ ਨਿਕਲ ਚੁੱਕੀ ਆ। ਜੇ ਤਾਂ ਤੁਸੀਂ ਆਪਣੀ ਮਾਂ ਨੂੰ ਇਹ ਕਹੋਗੇ ਕਿ ਅਸੀਂ ਮੈਂ ਸੌਖਾ, ਉਹਨੇ ਤੁਹਾਨੂੰ ਉੱਦਾਂ ਦੀ ਸਲਾਹ ਦੇਣੀ ਆ ਵੀ ਲੈ ਯਾਰ ਠੀਕ ਆ। ਤੇ ਜੇ ਤੁਸੀਂ ਕਹੋਗੇ ਮੈਂ ਬਹੁਤ ਔਖਾ, ਮੇਰੀ ਤਾਂ ਜਨਾਨੀ ਨਾਲ ਮੇਰੀ ਉਹ ਫਟਕਦੀ ਐ ਫਟਕਦੀ, ਤੁਹਾਡੀ ਮਾਂ ਨੇ ਕਹਿਣਾ ਛੱਡ ਦੇ ਭੈਣ ਚੋ, ਆਹ ਹੋ ਗਿਆ ਉਹ ਹੋ ਗਿਆ, ਅੱਗ ਲਾ ਇਹਨੂੰ, ਆਇਆ ਨਿਆਣੇ ਇੱਧਰ ਕਰ, ਇਹ ਤੋਂ ਪ੍ਰਾਪਰਟੀ ਵੀ ਖੋਹ ਲਾ। ਹੁਣ ਜਿਨ੍ਹਾਂ ਦੇ ਘਰ ਲੈ ਕੇ ਬੈਠੀਆਂ ਉਹਨਾਂ ਤੋਂ ਪ੍ਰਾਪਰਟੀ ਖੋਹਣ ਲਈ ਕੋਰਟ 'ਚ ਕੇਸ ਕਰਨ ਤੁਰੇ ਵੇ, ਪਹਿਲਾਂ ਜਾਂਦੇ ਆ ਫਿਰ ਆਪੇ ਫਸ ਜਾਂਦੇ ਆ।
ਤੇ ਆਪਣੀ ਪੂਛ ਮੁੜਵਾ ਲੈਂਦੇ। ਗੱਲ ਪਤਾ ਕੀ ਆ, ਇਹਨਾਂ ਨੂੰ ਕੋਈ ਸਲਾਹ ਪੁੱਠੀ ਦੇਣ ਵਾਲੇ ਬਹੁਤ ਫਿਰਦੇ ਇੱਥੇ, ਇਹਨਾਂ ਨੂੰ ਸਿੱਧੀ ਸਲਾਹ ਦੇਣ ਵਾਲਾ ਕੋਈ ਨਹੀਂ, ਕਿਉਂਕਿ ਕੋਈ ਕਿਸੇ ਦਾ ਵਸਿਆ ਘਰ ਦੇਖ ਕੇ ਖੁਸ਼ ਨਹੀਂ ਹੁੰਦਾ, ਠੀਕ ਆ? ਪੁੱਠੀਆਂ ਸਲਾਹਾਂ ਦੇਣ ਲਈ ਇੱਥੇ ਸਾਰੇ ਬੈਠੇ ਆ। ਸੋ ਮੈਂ ਇਹੀ ਕਹੂੰਗੀ, ਥੋੜ੍ਹਾ ਜਿਹਾ ਅਕਲ ਤੋਂ ਕੰਮ ਲਓ, ਸਪਾਂਸਰ ਘਟਾਓ ਆਪਣੇ ਮਾਂ ਪਿਓ ਦੀ। ਪਹਿਲਾਂ ਕਿਤੇ ਨਿਊ ਇੱਥੇ ਬੈਠੇ ਹੁੰਦੇ ਨਿਊਜ਼ੀਲੈਂਡ ਜਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ, ਪਹਿਲਾਂ ਵੀ ਤਾਂ ਟਿਕ ਕੇ ਬੈਠੇ ਹੁੰਦੇ ਨਾ ਉੱਧਰ। ਆਪਣਾ ਘਰ ਆ, ਆਪਣਾ ਸਾਰਾ ਕੁਛ ਆ, ਪੈਸੇ ਧੇਲੇ ਦੀ ਕਮੀ ਆ, ਭੇਜੋ। ਆਹ ਕੀ ਗੱਲਾਂ ਚੋਂ ਗੱਲਾਂ ਆ? ਐਟਲੀਸਟ ਆਪਣਾ ਰਿਲੇਸ਼ਨਸ਼ਿਪ ਸਟੇਬਲ ਕਰੋ, ਆਪਣੇ ਬੱਚਿਆਂ ਦਾ ਕਰੀਅਰ ਸੋਚੋ। ਜਦੋਂ ਵਿੱਚ ਆ ਕੇ ਉਸ ਘੜਮੱਸ, ਸਾਰਿਆਂ ਦਾ ਇਹੀ ਚੱਕਰ ਪੈ ਰਿਹਾ ਕਿ ਉਹਨਾਂ ਦੀ ਮਾਵਾਂ ਹੀ ਆ ਕੇ ਘੜਮੱਸ ਪਾ ਰਹੀਆਂ ਆ। ਯਾਰ, ਤੁਸੀਂ ਕਰਨ ਹੀ ਕੀ ਆਉਂਦੀਆਂ ਫਿਰ ਇੱਧਰ?